ਚਾਹ ਪੀਣ ਦੇ ਸ਼ੌਕੀਨ ਹੋ ਜਾਣ ਸਾਵਧਾਨ। ਚਾਹ ਪ੍ਰੇਮੀਆਂ ਦੇ ਲਈ ਹੈ ਇੱਕ ਹੈਰਾਨ ਕਰ ਦੇਣ ਵਾਲੀ ਖਬਰ। ਟੀ ਬੈਗ ਦੇ ਨਾਲ ਬਣੀ ਹੋਈ ਚਾਹ ਹੈ ਸਿਹਤ ਦੇ ਲਈ ਹਾਨੀਕਾਰਕ। UAB ਨਾਲ ਸੰਬੰਧਿਤ ਵਿਗਿਆਨੀਆਂ ਨੇ ਕੀਤਾ ਹੈ ਇਹ ਖੁਲਾਸਾ। ਜੀ ਹਾਂ, ਜੇਕਰ ਤੁਸੀਂ ਵੀ ਚਾਹ ਪੀਣ ਦੇ ਸ਼ੌਕੀਨ ਹੋ ਤਾਂ ਇਹ ਖਬਰ ਤੁਹਾਡੇ ਲਈ ਹੈ ਤੇ ਉਹਨਾਂ ਦੋਸਤਾਂ ਮਿੱਤਰਾਂ ਦੇ ਨਾਲ ਵੀ ਇਹ ਖਬਰ ਸਾਂਝਾ ਕਰ ਦੇਣਾ ਜਿਹੜੇ ਚਾਹ ਪੀਣ ਦੇ ਸ਼ੌਕੀਨ ਨੇ, ਕਿਉਂਕਿ ਇਹ ਬਹੁਤ ਹੀ ਖਾਸ ਜਾਣਕਾਰੀ ਹੈ। ਦੱਸ ਦਈਏ ਕਿ ਜਿਹੜੇ ਲੋਕ ਚਾਹ ਪੀਣ ਦੇ ਸ਼ੌਕੀਨ ਨੇ, ਖਾਸ ਤੌਰ ਤੇ ਟੀ ਬੈਗ ਦੇ ਨਾਲ ਬਣੀ ਹੋਈ ਚਾਹ ਪੀਂਦੇ ਨੇ, ਤਾਂ ਉਹਨਾਂ ਦੇ ਲਈ ਇਹ ਬਹੁਤ ਜ਼ਰੂਰੀ ਖਬਰ ਹੈ, ਕਿਉਂਕਿ ਟੀ ਬੈਗ ਦੇ ਨਾਲ ਬਣੀ ਹੋਈ ਚਾਹ ਸਿਹਤ ਦੇ ਲਈ ਬਹੁਤ ਜ਼ਿਆਦਾ ਹਾਨੀਕਾਰਕ ਹੈ। ਇਹ ਖੁਲਾਸਾ UAB ਦੇ ਨਾਲ ਸੰਬੰਧਿਤ ਵਿਗਿਆਨੀਆਂ ਨੇ ਕੀਤਾ ਹੈ। ਉਹਨਾਂ ਨੇ ਕਿਹਾ ਹੈ ਕਿ ਟੀ ਬੈਗ ਜਿਹੜੇ ਕਿ ਪਾਲੀਮਰ ਆਧਾਰਿਤ ਹੁੰਦੇ ਨੇ ਤੇ ਜਦੋਂ ਇਹ ਟੀ ਬੈਗ ਅਸੀਂ ਗਰਮ ਪਾਣੀ ਦੇ ਵਿੱਚ ਪਾਉਂਦੇ ਹਾਂ ਤਾਂ ਇਹ ਮਾਈਕਰੋ ਪਲਾਸਟਿਕ ਤੇ ਨੈਨੋ ਪਲਾਸਟਿਕ ਵਰਗੇ ਕਣ ਛੱਡਦੇ ਨੇ, ਜਿਹੜੇ ਕਿ ਸਿਹਤ ਦੇ ਲਈ ਘਾਤਕ ਸਿੱਧ ਹੋ ਸਕਦੇ ਨੇ। ਦੱਸ ਦਈਏ, ਇਹ ਖੁਲਾਸਾ UAB ਦੇ ਨਾਲ ਸੰਬੰਧਿਤ ਵਿਗਿਆਨੀਆਂ ਨੇ ਕੀਤਾ ਹੈ। ਉਹਨਾਂ ਨੇ ਅਧਿਐਨ ਦੇ ਦੌਰਾਨ ਪਾਇਆ ਹੈ ਕਿ ਜਦੋਂ ਇਹ ਪਾਲੀਮਰ ਦੇ ਨਾਲ ਆਧਾਰਿਤ ਜਿਹੜੇ ਕਿ ਟੀ ਬੈਗ ਨੇ, ਇਹ ਗਰਮ ਪਾਣੀ ਦੇ ਸੰਪਰਕ ਵਿੱਚ ਆਉਂਦੇ ਨੇ ਤਾਂ ਫਿਰ ਇਹ ਅਜਿਹੇ ਕਣ ਛੱਡਦੇ ਨੇ ਜਿਹੜੇ ਕਿ ਸਿਹਤ ਦੇ ਲਈ ਬੇਹੱਦ ਹਾਨੀਕਾਰਕ ਨੇ। ਉਹਨਾਂ ਨੇ ਦੱਸਿਆ ਹੈ ਕਿ ਪਾਲੀਮਰ ਆਧਾਰਿਤ ਜਿਹੜੇ ਟੀ ਬੈਗ ਨੇ, ਇਹਨਾਂ ਨੂੰ ਬਣਾਉਣ ਦੇ ਲਈ ਨਾਇਲਨ ਵਰਗੀਆਂ ਚੀਜ਼ਾਂ ਦੀ ਵਰਤੋਂ ਕੀਤੀ ਜਾਂਦੀ ਹੈ, ਜਿਹੜੀਆਂ ਕਿ ਸਿਹਤ ਦੇ ਲਈ ਹਾਨੀਕਾਰਕ ਨੇ। ਇੱਥੇ ਦੱਸ ਦਈਏ ਕਿ ਇਹਨਾਂ ਵਿਗਿਆਨੀਆਂ ਨੇ ਜਦੋਂ ਇਹ ਅਧਿਐਨ ਕੀਤਾ ਹੈ ਤੇ ਇਹਨਾਂ ਨੇ ਇਲੈਕਟ੍ਰਾਨ ਮਾਈਕਰੋਸਕੋਪ ਦੀ ਵੀ ਵਰਤੋਂ ਕੀਤੀ ਹੈ ਤੇ ਇਸ ਦੇ ਵਿੱਚ ਉਹਨਾਂ ਨੇ ਇਹ ਦੱਸਿਆ ਹੈ ਕਿ ਜਿਹੜੇ ਲੋਕ ਟੀ ਬੈਗ ਦੇ ਨਾਲ ਬਣੀ ਹੋਈ ਚਾਹ ਪੀਂਦੇ ਨੇ, ਉਹਨਾਂ ਨੂੰ ਸਾਵਧਾਨ ਹੋ ਜਾਣਾ ਚਾਹੀਦਾ ਹੈ। ਉਹਨਾਂ ਨੇ ਇਹ ਖੁਲਾਸਾ ਕੀਤਾ ਹੈ ਕਿ ਜਦੋਂ ਟੀ ਬੈਗ ਨੂੰ ਗਰਮ ਪਾਣੀ ਦੇ ਵਿੱਚ ਪਾਇਆ ਜਾਂਦਾ ਹੈ ਤਾਂ 1 ਮਿਲੀਲੀਟਰ ਜਿਹੜਾ ਪਾਣੀ ਹੈ, ਉਸ ਦੇ ਵਿੱਚ ਇਹ ਟੀ ਬੈਗ 120 ਕਰੋੜ ਦੇ ਕਰੀਬ ਅਜਿਹੇ ਕਣ ਛੱਡਦੇ ਨੇ ਜਿਹੜੇ ਕਿ ਬਹੁਤ ਜ਼ਿਆਦਾ ਹਾਨੀਕਾਰਕ ਨੇ, ਸਿਹਤ ਦੇ ਲਈ ਘਾਤਕ ਸਿੱਧ ਹੋ ਸਕਦੇ ਨੇ। ਇਹ ਸਾਰਾ ਖੁਲਾਸਾ UAB ਦੇ ਨਾਲ ਸੰਬੰਧਿਤ ਵਿਗਿਆਨੀਆਂ ਨੇ ਕੀਤਾ ਹੈ। ਦੱਸ ਦਈਏ ਕਿ ਆਮ ਤੌਰ ਤੇ 100 ਦੇ ਵਿੱਚੋਂ ਲਗਭਗ 95-96 ਲੋਕ ਜਿਹੜੇ ਕਿ ਚਾਹ ਪੀਣ ਦੇ ਸ਼ੌਕੀਨ ਹੁੰਦੇ ਹੀ ਨੇ ਤੇ ਅਸੀਂ ਚਾਹ ਜਦੋਂ ਪੀਂਦੇ ਹਾਂ ਤਾਂ ਸਾਨੂੰ ਇਹ ਜ਼ਰੂਰ ਧਿਆਨ ਰੱਖ ਲੈਣਾ ਚਾਹੀਦਾ ਹੈ ਕਿ ਜਿਹੜੀ ਚਾਹ ਅਸੀਂ ਪੀ ਰਹੇ ਹਾਂ, ਕੀ ਉਹ ਟੀ ਬੈਗ ਦੇ ਨਾਲ ਬਣੀ ਹੋਈ ਹੈ। ਜੇਕਰ ਉਹ ਇਹ ਚਾਹ ਟੀ ਬੈਗ ਦੇ ਨਾਲ ਬਣੀ ਹੋਵੇਗੀ ਤਾਂ ਫਿਰ ਅਸੀਂ ਆਪ ਹੀ ਜਿਹੜੀਆਂ ਕਿ ਬਿਮਾਰੀਆਂ ਨੇ, ਉਹਨਾਂ ਨੂੰ ਸੱਦਾ ਦੇ ਰਹੇ ਹਾਂ। ਦੱਸ ਦਈਏ ਕਿ ਜਿਹੜੇ ਟੀ ਬੈਗ ਦੇ ਨਾਲ ਬਣੀ ਹੋਈ ਚਾਹ ਹੈ, ਜਦੋਂ ਇਹ ਚਾਹ ਸਾਡੇ ਸਰੀਰ ਦੇ ਅੰਦਰ ਜਾਂਦੀ ਹੈ ਤਾਂ ਅੰਤੜੀਆਂ ਦੀਆਂ ਕੋਸ਼ਿਕਾਵਾਂ ਦੇ ਰਾਹੀਂ ਜਿਹੜੀ ਸੋਖੀ ਜਾਂਦੀ ਹੈ। ਇਹ ਕਣ ਫਿਰ ਖੂਨ ਦੇ ਰਾਹੀਂ ਪੂਰੇ ਸਰੀਰ ਦੇ ਵਿੱਚ ਫੈਲ ਜਾਂਦੇ ਨੇ, ਜਿਹੜੇ ਕਿ ਵੱਖ-ਵੱਖ ਤਰ੍ਹਾਂ ਦੀਆਂ ਬਿਮਾਰੀਆਂ ਨੂੰ ਸੱਦਾ ਦਿੰਦੇ ਨੇ।
ਸੁਭਾਵਿਕ ਜਿਹੀ ਗੱਲ ਹੈ ਕਿ ਜਦੋਂ ਕੋਈ ਕਣ ਖੂਨ ਦੇ ਰਾਹੀਂ ਪੂਰੇ ਸਰੀਰ ਦੇ ਵਿੱਚ ਫੈਲੇਗਾ, ਤਾਂ ਫਿਰ ਉਹ ਬਿਮਾਰੀਆਂ ਨੂੰ ਸੱਦਾ ਦੇਵੇਗਾ ਹੀ ਦੇਵੇਗਾ। ਸੋ ਇਸ ਕਰਕੇ ਹੁਣ ਇਹ ਖਾਸ ਧਿਆਨ ਰੱਖਣਾ ਚਾਹੀਦਾ ਹੈ ਕਿ ਜਿਹੜੀ ਚਾਹ ਅਸੀਂ ਪੀ ਰਹੇ ਹਾਂ, ਕਿ ਉਹ ਟੀ ਬੈਗ ਦੇ ਨਾਲ ਬਣੀ ਹੋਈ ਹੈ, ਤੇ ਜਿਹੜੇ ਇਹ ਟੀ ਬੈਗ ਨੇ, ਜੇਕਰ ਇਹ ਪਾਲੀਮਰ ਆਧਾਰਿਤ ਬਣੀਆਂ ਹੋਈਆਂ ਚੀਜ਼ਾਂ ਤੋਂ ਬਣੇ ਨੇ, ਜਿਨ੍ਹਾਂ ਦੇ ਵਿੱਚ ਨਾਇਲਨ ਵਰਗੀਆਂ ਚੀਜ਼ਾਂ ਦੀ ਵਰਤੋਂ ਕੀਤੀ ਜਾਂਦੀ ਹੈ, ਤਾਂ ਫਿਰ ਅਸੀਂ ਆਪ ਬਿਮਾਰੀਆਂ ਨੂੰ ਸੱਦਾ ਦੇ ਰਹੇ ਹਾਂ। ਤੇ ਜੇਕਰ ਅਸੀਂ ਅਜਿਹੀਆਂ ਚਾਹ ਪੀਵਾਂਗੇ ਜਿਹੜੀ ਕਿ ਟੀ ਬੈਗ ਦੇ ਨਾਲ ਬਣਦੀ ਹੈ, ਤਾਂ ਫਿਰ ਬਿਮਾਰ ਹੋਣਾ ਲਾਜ਼ਮੀ ਹੈ। ਇਸ ਕਰਕੇ ਇਹ ਧਿਆਨ ਰੱਖਿਆ ਜਾਵੇ ਕਿ ਜਿਹੜੀ ਟੀ ਬੈਗ ਹੈ, ਜਿਹੜੇ ਪਾਲੀਮਰ ਆਧਾਰਿਤ ਨਾਇਲਨ ਨਾਲ ਬਣੇ ਹੋਏ ਨੇ, ਇਹਨਾਂ ਨੂੰ ਅਸੀਂ ਅੱਖੋਂ ਪਰੋਖੇ ਹੀ ਕਰੀਏ, ਇਹਨਾਂ ਨੂੰ ਅਵੋਇਡ ਹੀ ਕਰੀਏ, ਤਾਂ ਕਿ ਸਿਹਤਯਾਬ ਰਹਿ ਸਕੀਏ।